ਇਹ ਜਿਹੜਾ ਬੰਦ ਆ, ਜਿਹੜਾ ਬੁੱਤ ਦੀ ਬੇਅਦਬੀ ਕੀਤੀ ਗਈ ਆ ਨਾ, ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਬੰਦ ਵਿੱਚ ਸ਼ਾਮਲ ਹਨ।
ਅੱਜ ਬੰਦ ਦੀ ਕਾਲ ਅਸੀਂ ਤਾਂ ਦਿੱਤੀ ਆ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਇਹਨਾਂ ਸਾਰੇ ਵਾਸਤੇ ਖੜੇ ਹੋਏ ਆ। ਹਰ ਕੋਈ ਤੀਏ ਦਿਨ ਕੋਈ ਨਾ ਕੋਈ ਸ਼ਰਾਰਤ ਕਰ ਦਿੰਦਾ।
ਕਿਉਂਕਿ ਜਿਹੜਾ ਕੰਮ ਐਡਾ ਵੱਡਾ ਹੋਇਆ ਆ, ਸੰਵਿਧਾਨ ਦੇ ਨਿਰਮਾਤਾ ਦਾ ਬੁੱਤ ਤੋੜਿਆ ਗਿਆ, ਇਹ ਕੋਈ ਇੱਕ ਪਾਰਟੀ, ਇੱਕ ਬਰਾਦਰੀ ਦਾ ਵੀ ਹੈ ਨਹੀਂ, ਸਾਰੀਆਂ ਬਰਾਦਰੀਆਂ ਦਾ ਸੰਵਿਧਾਨ ਦੇ ਵਿੱਚ ਉਹਦੇ ਵਿੱਚ ਲਿਖਿਆ ਆ।
ਕੈਂਸਰ ਦੇ ਮਰੀਜ਼ ਸੀ, ਮੈਂ ਗੱਡੀ ਖੁਦ ਕਢਾ ਕੇ ਆਇਆ। ਭਾਜੀ, ਕੰਮ ਦੀ ਲੋੜ ਸਭ ਨੂੰ ਆ, ਸਾਨੂੰ ਲੋੜ ਨਹੀਂ ਕੰਮ ਦੀ?
ਉਹਨਾਂ ਨੇ ਧਰਨਾ ਇਹ ਚੌਂਕ ਜਾਮ ਕੀਤਾ ਹੋਇਆ, ਉਹਨਾਂ ਨੂੰ ਕਿਹਾ ਗਿਆ ਹੋਇਆ ਹੈ ਵੀ ਕਿਸੇ ਨੂੰ ਐਮਰਜੈਂਸੀ ਕਾਲ ਹੈ, ਕੋਈ ਕੰਮ ਹੈ, ਉਹਨੂੰ ਪਹਿਲੇ ਪਹਿਲ ਦੇ ਤੌਰ ਤੇ ਕਢਾਇਆ ਜਾਵੇ।
ਜਿਹੜਾ ਚੱਲਣਾ ਮੇਰੇ ਨਾਲ ਸਾਈਡ ਤੇ ਚੱਲੇ, ਮੈਂ ਦਿਖਾ ਲਿਆ ਨਾ ਤੁਹਾਨੂੰ ਬੰਦਾ। ਆਹ ਦੇਖੋ ਨਾ ਜੀ, ਹੋਰ ਕੀ ਹੈ ਇਹ?
ਉਹਨਾਂ ਨੂੰ ਕਹਿ ਦੋ ਫੋਨ ਕਰਕੇ ਤੂੰ ਇਹਨੂੰ ਲੈ ਜਾਓ।
ਉਹ ਸਾਡੇ ਪ੍ਰਧਾਨ ਮੰਤਰੀ ਨੂੰ ਦਿੱਤਾ ਜਾ ਰਿਹਾ ਵੀ ਜਿਹੜਾ ਇਹ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਆ, ਇਹ ਜਿਹੜੀ ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਨੂੰ ਠੱਲ ਪਾਈ ਜਾਵੇ।
ਦੇਖੋ ਜੀ, ਅਸੀਂ ਡਾਈਵਰਜਨ ਦਿੱਤੀ ਹੈ ਸਬਜ਼ੀ ਮੰਡੀ ਦੀ, ਜੇ ਕਿਲੋਮੀਟਰ ਤੱਕ ਦੇਖ ਲਓਗੇ ਬਿਲਕੁਲ ਕੋਈ ਜਾਮ ਨਹੀਂ ਹੈਗਾ। ਆਹ 10 ਗੱਡੀਆਂ, ਇਹਨਾਂ ਨੂੰ ਵੀ ਅਸੀਂ ਬੈਕ ਕਰਾ ਕੇ ਕਢਵਾ ਰਹੇ ਹਾਂ।
ਇਹ ਆਪਣਾ ਆਪਣਾ ਗੱਡੀ ਨੰਬਰ ਦੱਸਣ, ਸਾਡੇ ਦੋ ਬੰਦੇ ਜਾਂਦੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਤੌਰ ਤੇ ਕਢਾ ਦਿੰਦੇ।
ਮੈਂ ਜਵਾਬ
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਦੇ ਕਾਰਾਬਾਰੇ ਚੌਕ ਦੇ ਵਿੱਚ। ਦੱਸ ਦਿੰਦੇ ਆ ਸ਼ਿਵਪੁਰੀ ਦੇ ਨਜ਼ਦੀਕ ਲੱਗਦੇ ਕਾਰਾਬਾਰਾ ਚੌਕ, ਜਿੱਥੇ ਸਬਜ਼ੀ ਮੰਡੀ ਵੀ ਹੈ ਤੇ ਨਾਲ ਦਾਣਾ ਮੰਡੀ ਵੀ ਹੈ, ਪਰ ਉਸ ਰੋਡ ਦੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੱਸ ਦਿੰਦੇ ਆ ਕਿ ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਹੋਈ ਬੇਅਦਬੀ ਨੂੰ ਲੈ ਕੇ ਜਿਹੜੀ ਹੈ ਬੰਦ ਦੀ ਕਾਲ ਜਿਹੜੀ ਹੈ ਦਿੱਤੀ ਗਈ ਸੀਗੀ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਮੇਨ ਹਾਈਵੇ ਰੋਡ, ਅਗਰ ਲਾਡੋਵਾਲ ਦੀ ਗੱਲ ਕਰੀਏ ਤਾਂ ਲਾਡੋਵਾਲ ਵੱਲੋਂ ਜਿਹੜਾ ਜਲੰਧਰ ਬਾਈਪਾਸ ਨੂੰ ਸਮਰਾਲਾ ਚੌਕ ਵੱਲ ਨੂੰ ਜਾਣ ਵਾਲਾ ਮੇਨ ਹਾਈਵੇ ਰੋਡ ਵੀ ਜਿਹੜਾ ਹੈ, ਉਹ ਵੀ ਜਾਮ ਕੀਤਾ ਗਿਆ। ਤਾਂ ਦੂਜੇ ਪਾਸੇ ਦੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈ ਹੈ। ਅਗਰ ਸਬਜ਼ੀ ਮੰਡੀ ਵੱਲ ਦੀ ਹੈ, ਦਾਣਾ ਮੰਡੀ ਦੀ, ਤਾਂ ਦੇਖ ਸਕਦੇ ਹੋ ਕਿ ਸਬਜ਼ੀ ਮੰਡੀ ਵੱਲ ਵੀ ਜਿਹੜਾ ਹੈ, ਉਹ ਮੇਨ ਰੋਡ ਜਿਹੜਾ ਹੈ ਬਕਾਇਦਾ ਉਹਨਾਂ ਵੱਲੋਂ ਜਿਹੜਾ ਹੈ ਜਾਮ ਕੀਤਾ ਗਿਆ ਹੋਇਆ। ਸੋ ਲੁਧਿਆਣਾ ਦੇ ਵਿੱਚ ਪੂਰੀ ਤਰੀਕੇ ਜਿਹੜਾ ਚੱਕਾ ਹੈ ਉਹ ਜਾਮ ਕੀਤਾ ਗਿਆ ਹੈ। ਹਾਲਾਂਕਿ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪੰਜਾਬ ਪੁਲਿਸ ਪਰ ਲਗਾਤਾਰ ਦੇਖ ਸਕਦੇ ਹੋ ਕਿ ਆਪਣੇ ਨਾਲ ਜਿਹੜੀ ਹੈ ਉਹਨਾਂ ਵੱਲੋਂ ਜਿਹੜੀ ਬਖੂਬੀ ਡਿਊਟੀ ਜਿਹੜੀ ਹੈ ਨਿਭਾਈ ਜਾ ਰਹੀ ਹੈ। ਹਾਲਾਂਕਿ ਦੱਸ ਦਈਏ, ਬੰਦ ਦੀ ਕਾਲ ਦੇ ਦੌਰਾਨ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਸੀਗੀ ਕਿ ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਨੇ ਉਹ ਸਿਰਫ ਉਪਲਬਧ ਰਹਿਣਗੀਆਂ। ਹਾਲਾਂਕਿ ਹੋਰ ਜਿਹੜੀ ਸੁਵਿਧਾਵਾਂ ਨੇ, ਹੋਰ ਜਿਹੜੇ ਲੋਕਾਂ ਨੇ ਜਿਨ੍ਹਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਜਾਂ ਬਜ਼ੁਰਗ ਨੇ ਜਾਂ ਐਮਰਜੈਂਸੀ ਸੁਵਿਧਾ ਹੈ, ਉਹ ਸਿਰਫ ਔਨ ਰਹਿਣਗੀਆਂ, ਬਾਕੀ ਲੋਕ ਜਿਹੜੇ ਨੇ ਉਹ ਨਹੀਂ ਜਾਣਗੇ ਕਿਤੇ ਵੀ। ਸੋ ਉਹ ਰੋਡ ਜਿਹੜਾ ਮੇਨ ਹਾਈਵੇ ਰੋਡ ਜਿਹੜਾ ਜਾਮ ਕੀਤਾ ਹੋਇਆ। ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ ਜਿਸ ਜਗ੍ਹਾ ਦੇ ਉੱਤੇ ਦੀਆਂ, ਦੇਖ ਸਕਦੇ ਹੋ ਬਿਲਕੁਲ ਸਬਜ਼ੀ ਮੰਡੀ ਦੇ ਨਾਲ ਲੱਗਦੇ ਕਾਰਾਬਾਰਾ ਚੌਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਜਿਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਬਖੂਬੀ ਜਿਹੜਾ ਰੋਡ ਹੈ ਉਹ ਜਾਮ ਕੀਤਾ ਹੋਇਆ। ਹਾਲਾਂਕਿ ਲੋਕ ਦੇਖ ਸਕਦੇ ਹੋ ਉਹਨਾਂ ਵੱਲੋਂ ਲਗਾਤਾਰ ਜਿਹੜਾ ਪ੍ਰੋਟੈਸਟ ਹੈ ਉਹ ਜਾਰੀ ਕੀਤਾ ਹੋਇਆ ਸੀ। ਸੋ ਜਿਹੜਾ ਕਾਲ ਹੈ ਜਿਹੜੀ ਦਿੱਤੀ ਗਈ ਸੀਗੀ, ਉਹ ਕਾਲ ਦੇ ਦੌਰਾਨ ਉਹਨਾਂ ਵੱਲੋਂ ਬਖੂਬੀ ਜਿਹੜਾ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਜਿਹੜੇ ਝੰਡੇ ਫੜੇ ਹੋਏ ਨੇ ਬਾਬਾ ਸਾਹਿਬ ਜੀ ਦੇ। ਸੋ ਉਸ ਦੌਰਾਨ ਉਹਨਾਂ ਵੱਲੋਂ ਜਿਹੜੀ ਹੈ ਕਾਲ ਦਿੱਤੀ ਗਈ ਸੀਗੀ। ਸੋ ਬਖੂਬੀ ਉਹਨਾਂ ਵੱਲੋਂ ਜਿਹੜਾ ਹੈ ਇਹ ਪ੍ਰੋਟੈਸਟ ਦਾ ਜਿਹੜਾ ਕੀਤਾ ਜਾ ਰਿਹਾ। ਸੋ ਇੱਕ ਪਾਸੇ ਮਹਿਲਾਵਾਂ ਵੀ ਜਿਹੜੀਆਂ ਬੈਠੀਆਂ ਨੇ ਤਾਂ ਦੂਜੇ ਪਾਸੇ ਲੋਕ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਕੀ ਸੀਗਾ, ਕਿਉਂਕਿ ਰੋਡ ਜਿਹੜਾ ਅੱਜ ਜਾਮ ਹੈ ਤਾਂ ਕਾਫੀ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਲੱਗ ਰਿਹਾ, ਰੋਡ ਜਾਮ ਹੈ ਕਾਰਾਬਾਰਾ ਚੌਕ ਦੇ ਉੱਤੇ, ਕੀ ਕਹਿਣਾ?
ਇਹ ਸਾਡਾ ਤਾਂ ਇਹੀ ਕਹਿਣਾ ਜੀ, ਸਾਡਾ ਸਾਥ ਦਿਓ ਸਾਰੇ ਜਣੇ। ਇਹ ਜਿਹੜਾ ਬੰਦ ਆ, ਜਿਹੜਾ ਬੁੱਤ ਦੀ ਬੇਅਦਬੀ ਕੀਤੀ ਗਈ ਆ ਨਾ, ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਬੰਦ ਵਿੱਚ ਸ਼ਾਮਲ ਹਨ ਔਰ ਸਾਰੀਆਂ ਪਾਰਟੀਆਂ ਦੇ ਸ਼ਾਮਲ ਹਨ। ਇਹ ਨਹੀਂ ਵੀ ਇੱਕ ਪਾਰਟੀ ਦਾ, ਹਾਂ, ਸਾਰੀਆਂ ਪਾਰਟੀਆਂ ਦੇ, ਬੀਜੇਪੀ, ਬੀਐਸਪੀ, ਕਾਂਗਰਸ ਆ, ਦੂਸਰੀ ਆ ਜਿਹੜੇ ਹੁਣ ਸ਼੍ਰੋਮਣੀ ਅਕਾਲੀ, ਸਾਰੇ ਆਪ ਵਾਲੇ ਵੀ ਸ਼ਾਮਲ ਆ ਇਹਦੇ ਵਿੱਚ, ਕਿਉਂਕਿ ਇਹ ਜਿਹੜੀ ਬੇਅਦਬੀ ਆ ਇਹ ਸਾਰਿਆਂ ਲਈ ਨੁਕਸਾਨਦਾਇਕ ਆ।
ਬਿਲਕੁਲ, ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀਗੀ ਉਸ ਦੌਰਾਨ ਜਿਹੜਾ ਕਿਹਾ ਗਿਆ ਸੀਗਾ ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਉਹ ਉਪਲਬਧ ਨੇ, ਪਰ ਪਿੱਛੇ ਦੀ ਗੱਲ ਕਰੀਏ ਤਾਂ ਕਾਫੀ ਰੋਡ ਜਿਹੜਾ ਜਾਮ ਨਜ਼ਰ ਆ ਰਿਹਾ। ਅਗਰ ਕੋਈ ਐਂਬੂਲੈਂਸ ਆ ਜਾਵੇ ਵਿੱਚ ਤਾਂ ਉਹ ਕਿੱਦਾਂ ਕਢਾਈ ਜਾਊਗੀ ਤੁਹਾਡੇ
ਕਢਾਈ ਜਾਊਗੀ, ਐਂਬੂਲੈਂਸ ਆਵੇ ਅਸੀਂ ਕਢਾਵਾਂਗੇ, ਅਸੀਂ ਉਹਦੇ ਨਾਲ ਆ। ਐਂਬੂਲੈਂਸ ਕੋਈ ਵੀ ਆਵੇ ਅਸੀਂ ਕਢਾਵਾਂਗੇ, ਕੋਈ ਐਮਰਜੈਂਸੀ ਕੇਸ ਹੋਵੇ ਉਹ ਵੀ ਕਢਾਵਾਂਗੇ।
ਜਿਹੜੇ ਆਮ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ, ਉਹਨਾਂ ਨੂੰ ਕੀ ਮੈਸੇਜ ਹੈ, ਉਹਨਾਂ ਨੂੰ ਕੀ ਕਹਿਣਾ?
ਆਮ ਲੋਕਾਂ ਨੂੰ ਤਾਂ ਦਿੱਕਤ ਦਾ ਸਾਹਮਣਾ ਕਰਨਾ ਹੀ ਪੈਣਾ, ਕਿਉਂਕਿ ਜਿਹੜਾ ਕੰਮ ਐਡਾ ਵੱਡਾ ਹੋਇਆ ਆ, ਸੰਵਿਧਾਨ ਦੇ ਨਿਰਮਾਤਾ ਦਾ ਬੁੱਤ ਤੋੜਿਆ ਗਿਆ, ਇਹ ਕੋਈ ਇੱਕ ਪਾਰਟੀ, ਇੱਕ ਬਰਾਦਰੀ ਦਾ ਵੀ ਹੈ ਨਹੀਂ, ਸਾਰੀਆਂ ਬਰਾਦਰੀਆਂ ਦਾ ਸੰਵਿਧਾਨ ਦੇ ਵਿੱਚ ਉਹਦੇ ਵਿੱਚ ਲਿਖਿਆ ਆ।
ਬਿਲਕੁਲ, ਹਾਂਜੀ, ਕੀ ਕਹਿ ਰਹੇ ਸੀ?
ਬਾਬਾ ਸਾਹਿਬ ਨੂੰ ਮੰਨਣ ਵਾਲੇ ਜਿੰਨੇ ਵੀ ਲੋਕ ਹੈ ਉਹ ਸਾਰੇ ਗਰੀਬ ਲੋਕ ਨੇ ਜੀ, ਉਹ ਸਾਰੇ ਰੇਹੜੀਆਂ ਫੜੀਆਂ ਵਾਲੇ ਨੇ, ਠੀਕ ਹੈ ਜੀ, ਛੋਟੇ ਛੋਟੇ ਕੰਮ ਕਰਦੇ ਨੇ, ਠੀਕ ਹੈ ਜੀ।
ਬਾਬਾ ਸਾਹਿਬ ਜੀ ਸੰਵਿਧਾਨ ਨਿਰਮਾਤਾ ਨੇ, ਸਿਰਫ ਗਰੀਬ ਹੀ ਨਹੀਂ, ਪੂਰਾ ਭਾਰਤ ਉਹਨਾਂ ਦੇ ਨਾਲ ਚੱਲਦਾ ਹੈ, ਪੂਰੇ ਭਾਰਤ ਦਾ ਜਿਹੜਾ ਕਾਨੂੰਨ ਹੈ ਉਹ ਵੀ ਚੱਲਦਾ ਹੈ, ਹਰ ਇੱਕ ਬੰਦਾ ਉਹਨਾਂ ਨੂੰ ਮੰਨਦਾ ਹੈ।
ਬਿਲਕੁਲ ਜੀ, ਬਿਲਕੁਲ। ਇਸੀ ਕਰਕੇ ਅਸੀਂ ਇੱਥੇ ਸਾਰੇ ਜਿੰਨੇ ਵੀ ਸਾਡੇ ਪ੍ਰਦਰਸ਼ਨਕਾਰੀ ਆ, ਜਿਨ੍ਹਾਂ ਨੇ ਧਰਨਾ ਇਹ ਚੌਂਕ ਜਾਮ ਕੀਤਾ ਹੋਇਆ, ਉਹਨਾਂ ਨੂੰ ਕਿਹਾ ਗਿਆ ਹੋਇਆ ਹੈ ਵੀ ਕਿਸੇ ਨੂੰ ਐਮਰਜੈਂਸੀ ਕਾਲ ਹੈ, ਕੋਈ ਕੰਮ ਹੈ, ਉਹਨੂੰ ਪਹਿਲੇ ਪਹਿਲ ਦੇ ਤੌਰ ਤੇ ਕਢਾਇਆ ਜਾਵੇ। ਐਂਬੂਲੈਂਸ ਜਿਹੜੀ ਹੈ ਉਹਨੂੰ ਪਹਿਲੇ ਵੀ ਕਢਾਇਆ ਜਾਵੇ। ਇੱਕ ਪਹਿਲੇ ਵੀ ਐਂਬੂਲੈਂਸ ਆਈ ਸੀ, ਉਹਨੂੰ ਅਸੀਂ ਇੱਥੋਂ ਰਸਤਾ ਦੇ ਦਿੱਤਾ ਆ ਜੀ। ਇਸ ਕਰਕੇ ਸਾਡਾ 5 ਵਜੇ ਤੱਕ ਜਿਹੜਾ ਇਹ ਪ੍ਰਦਰਸ਼ਨ ਆ ਇਹ ਰਹੂਗਾ, ਸ਼ਾਂਤੀਪੂਰਵਕ ਪ੍ਰਦਰਸ਼ਨ ਰਹੂਗਾ। ਤੁਸੀਂ ਦੇਖ ਰਹੇ ਹੋ ਸਿਰਫ ਚੌਂਕ ਜਾਮ ਕਰਕੇ ਖੜੇ ਨੇ, ਨਾ ਕੋਈ ਇੱਥੇ ਕੋਈ ਨਾਅਰੇਬਾਜ਼ੀ ਹੋ ਰਹੀ ਆ, ਸਿਰਫ ਇੱਕ ਰੋਸ਼ ਜਿਹੜਾ ਆ ਉਹ ਸਾਡੇ ਪ੍ਰਧਾਨ ਮੰਤਰੀ ਨੂੰ ਦਿੱਤਾ ਜਾ ਰਿਹਾ ਵੀ ਜਿਹੜਾ ਇਹ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਆ, ਇਹ ਜਿਹੜੀ ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਨੂੰ ਠੱਲ ਪਾਈ ਜਾਵੇ।
ਬਿਲਕੁਲ, ਮੰਗਾਂ ਕੀ ਹੈਗੀਆਂ ਤੁਹਾਡੀਆਂ, ਕੀ ਮੰਗਾਂ ਨੇ? ਕੀ
ਮੈਂ ਤਾਂ ਜੀ ਇੱਕ ਨਾਰਮਲ ਪਾਸਰ ਬਾਏ ਆ ਉਰੇ ਦਾ। ਮੈਂ ਤਾਂ ਸਿਰਫ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ ਇੱਥੇ ਇਹਨਾਂ ਨੇ ਜਿਨ੍ਹਾਂ ਨੇ ਵੀ ਜਾਮ ਲਾਇਆ, ਜੋ ਵੀ ਆਰਗੇਨਾਈਜੇਸ਼ਨਸ ਨੇ, ਵੀ ਜਨਰਲ ਪਬਲਿਕ ਦਾ ਕੀ ਕਸੂਰ ਹੈ? ਉਹ ਬੰਦਾ ਪਕੜਿਆ ਗਿਆ, ਉਹਦੇ ਤੇ ਧਾਰਾਵਾਂ ਲੱਗ ਗਿਆ, ਕਾਨੂੰਨ ਦੇ ਮੁਤਾਬਕ ਜੋ ਉੱਥੇ ਐਕਸੀਡੈਂਟ ਹੋ ਦੋ ਉਹਦੇ ਤੇ ਐਕਸ਼ਨ ਹੋਣਾ ਉਹ ਹੋਏਗਾ। ਇਹ ਜਾਮ ਲਾਉਣ ਦੇ ਨਾਲ, ਜਨਰਲ ਪਬਲਿਕ ਨੂੰ ਪਰੇਸ਼ਾਨ ਕਰਨ ਦੇ ਨਾਲ 5 ਕਿਲੋਮੀਟਰ ਲੰਬੀ ਲਾਈਨ ਲੱਗ ਗਈ, ਇਹਦੇ ਨਾਲ ਕੀ ਇਮੀਡੀਏਟ ਹੱਲ ਨਿਕਲੂਗਾ ਇਹ ਸਾਨੂੰ ਨਹੀਂ ਸਮਝ ਆਇਆ ਜੀ। ਸਾਨੂੰ ਵੀ ਦੱਸ ਦਿਓ ਵੀ ਇਹਦਾ ਹੱਲ ਕੀ ਹੈ। ਸਾਡੇ ਲੋਕਾਂ ਤੋਂ ਕੀ ਗੁਨਾਹ ਹੋ ਗਿਆ? ਅਸੀਂ ਲੋਕ ਪਟਿਆਲਿਓਂ ਚੱਲੇ ਆ, ਅਸੀਂ ਉਰੇ ਫਸੇ ਖੜੇ ਆ। ਸਾਈਡ ਤੇ ਪੰਜ ਬੰਦੇ ਸਾਈਡ ਤੇ ਖੜੇ ਨੇ ਜੀ, ਠੀਕ ਹੈ ਜੀ। ਉਹਨਾਂ 'ਚ ਇੱਕ ਬੰਦਾ ਬਿਮਾਰ ਹੋਇਆ ਪਿਆ, ਉਹਨੂੰ ਦਵਾਈ ਦਵਾਉਣੀ ਹੈ ਵਿਚਾਰੇ ਨੂੰ ਜਾ ਕੇ। ਅਸੀਂ ਤਾਂ ਇੱਥੇ ਅਨਡਿਊ
ਇਹਨਾਂ ਵੱਲੋਂ ਇਹ ਗੱਲ ਵੀ ਤਾਂ ਕਹੀ ਜਾ ਰਹੀ ਨਾ ਕਿ ਦਵਾਈ ਦਵਾਉਣੀ ਹੈ, ਐਮਰਜੈਂਸੀ ਸੁਵਿਧਾਵਾਂ ਨੇ ਉਹਨਾਂ
ਸੁਣਨਗੇ ਜੀ ਹੁਣ ਇਹ ਮੇਰੀ ਸੁਣਵਾ ਕੇ ਦਿਖਾ ਦਿਓ। ਮੈਂ ਕਹਿੰਦਾ ਚਲੋ ਮੇਰੇ ਨਾਲ ਮੇਰੇ ਸਾਈਡ ਤੇ ਚਲੋ, ਮੈਂ ਦਿਖਾਣਾ ਬੰਦਾ ਬਿਮਾਰ ਪਿਆ ਉੱਥੇ।
ਭਾਈ ਜੀ, ਕੀ ਜਵਾਬ ਦੋਗੇ?
ਅਸੀਂ ਇਹ ਆਪਣਾ ਆਪਣਾ ਗੱਡੀ ਨੰਬਰ ਦੱਸਣ, ਸਾਡੇ ਦੋ ਬੰਦੇ ਜਾਂਦੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਤੌਰ ਤੇ ਕਢਾ ਦਿੰਦੇ ਹਾਂ।
ਮੈਂ ਜਵਾਬ ਦਿੰਦਾ ਜੀ।
ਬਾਊ ਜੀ, ਇੱਕ ਮਿੰਟ, ਇੱਕ ਮਿੰਟ ਬਾਊ ਜੀ, ਬੜੇ ਆਰਾਮ ਦੇ ਸ਼ਾਂਤੀ ਨਾਲ ਸੁਣੋ। ਇਹ ਸ਼ਾਂਤੀਪੂਰਵਕ ਬੰਦ ਰਹੇਗਾ। ਇਹਨੂੰ ਬੰਦ ਕਰਾਓ ਜੀ।
ਸਾਡਾ ਕੰਟਰੀ ਦੇ ਵਿੱਚ ਹਾਲ ਹੀ ਇਹੀ ਹੈ, ਉਰੇ ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ। ਜਿੱਥੇ ਮਰਜ਼ੀ ਚਾਰ ਬੰਦੇ ਝੰਡਾ ਲੈ ਕੇ ਖੜ ਜਾਣ, ਉੱਥੇ ਪਬਲਿਕ ਹਰਾਸ ਹੋਣੀ ਸ਼ੁਰੂ।
ਤੁਹਾਡੀ ਗੱਡੀ ਕਿੱਥੇ ਖੜੀ?
ਆ ਖੜੀ ਜਾਈ, ਸਭ ਤੋਂ ਮੂਹਰੇ ਖੜੀ ਜਾਈ।
ਕਿੱਦਾਂ ਕਢਾਈ ਨਹੀਂ ਜਾ ਰਹੀ?
ਨਹੀਂ ਜੀ, ਕੋਈ ਨਹੀਂ ਸੁਣਦਾ ਜੀ ਉਰੇ।
ਐਮਰਜੈਂਸੀ ਸੁਵਿਧਾ ਤੁਹਾਨੂੰ?
ਆ ਖੜੀ ਜਾਈ 78 57 ਜੀ।
ਤੁਹਾਨੂੰ ਰਾਤ ਦਾ ਪਤਾ, ਤੁਸੀਂ ਪੜ੍ਹੇ ਲਿਖੇ ਬੰਦੇ।
ਨਹੀਂ ਜੀ, ਮੈਨੂੰ ਰਾਤ ਦਾ ਕੋਈ ਸਰ, ਅਸੀਂ ਲੋਕ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਰੁਕ ਜਾਓ, ਮੈਨੂੰ ਵੀ ਬੋਲਣ ਦਿਓ, ਮੈਨੂੰ ਵੀ ਬੋਲਣ ਦਿਓ ਸਰ, ਇੱਕ ਮਿੰਟ ਜੀ।
ਤੁਸੀਂ ਝੂਠ ਬੋਲਦੇ, ਰਾਤ ਦਾ ਬੰਦ ਆ ਸਾਰੇ।
ਸਰ, ਰਾਤ ਦਾ, ਮੇਰੀ ਇੱਕ ਮਿੰਟ ਗੱਲ ਸੁਣੋ ਸਰ, ਅਸੀਂ ਲੋਕ
ਤੋਂ ਪਹਿਲਾਂ ਇਹ ਬੰਦ ਦੀ ਕਾਲ ਪਹੁੰਚੀ ਆਈ ਗਈ ਆ, ਤੁਸੀਂ ਨਾ ਸੁਣੋ।
ਅਸੀਂ ਲੋਕ ਖੁਦ ਦਿਹਾੜੀਦਾਰ ਬੰਦੇ ਆ, ਸਵੇਰ ਦੇ ਰਾਤੀ 9 ਵਜੇ ਘਰ ਵੜੇ ਆ, ਕਿਹੜੇ ਵੇਲੇ ਨਿਊਜ਼ ਸੁਣਨੀ ਹੈ ਸਾਨੇ ਜੀ?
ਹੁਣ ਕਿਹਾ ਜਾ ਰਿਹਾ ਗੱਡੀ, ਹੁਣ ਤੁਸੀਂ ਆਪਣੀ ਗੱਡੀ ਕੱਢੋ, ਜਿਹੜਾ ਇਹਨਾਂ ਵੱਲੋਂ ਕਿਹਾ ਜਾ ਰਿਹਾ।
ਕਢਾ ਦਿਓ ਜੀ, ਕਢਾ ਦਿਓ ਜੀ, ਕਢਾਓ ਜੀ, ਕਢਾਓ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ, ਜਿਨ੍ਹਾਂ ਨੂੰ ਐਮਰਜੈਂਸੀ ਸੁਵਿਧਾਵਾਂ ਨੇ, ਇਹਨਾਂ ਦੀ ਗੱਡੀ ਬਖੂਬੀ ਕੱਢੀ ਜਾਊਗੀ।
ਹਾਂ, ਗੱਡੀ ਕੱਢੀ ਜਾਊਗੀ ਇਹਨਾਂ ਦੀ, ਗੱਡੀ ਕੱਢੀ।
ਬਿਲਕੁਲ, ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਅਗਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜਾ ਰੋਸ ਜਤਾਇਆ ਗਿਆ, ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਜਿਹੜੀ ਗੱਡੀ ਹੈ ਮੇਰੀ ਫਸੀ ਹੋਈ ਹੈ, ਪਰ ਐਮਰਜੈਂਸੀ ਹੈ ਮੈਨੂੰ, ਸੋ ਮੈਨੂੰ ਜਾਣਾ ਵੀ ਹੈਗਾ। ਜਿਸ ਦੌਰਾਨ ਉਹਨਾਂ ਦੀ ਗੱਡੀ ਜਿਹੜੀ ਫਸੀ ਹੋਈ ਸੀਗੀ, ਸੋ ਗੱਡੀ ਜਿਹੜੀ ਹੈ ਬਖੂਬੀ ਉਹਨਾਂ ਵੱਲੋਂ ਜਿਹੜੀ ਹੈ ਕਢਾਈ ਜਾ ਰਹੀ। ਹਾਲਾਂਕਿ ਉਹਨਾਂ ਵੱਲੋਂ ਇਹ ਰੋਸ ਜਿਹੜਾ ਜਤਾਇਆ ਗਿਆ, ਸੋ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਸਾਡੀ ਗੱਡੀ ਜਿਹੜੀ ਫਸੀ ਹੋਈ, ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀਗਾ। ਪਰ ਹੁਣ ਦੇਖ ਸਕਦੇ ਹੋ ਕਿ ਜਦੋਂ ਉਹਨਾਂ ਨੇ ਆਵਾਜ਼ ਚੱਕੀ, ਉਹਨਾਂ ਨੇ ਉਹ ਲੋਕਾਂ ਨੂੰ ਕਿਹਾ ਜਿਨ੍ਹਾਂ ਲੋਕਾਂ ਵੱਲੋਂ ਜਿਹੜਾ ਇਹ ਰੋਡ ਜਿਹੜਾ ਜਾਮ ਕੀਤਾ ਹੋਇਆ ਸੀਗਾ, ਸੋ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਹੁਣ ਕਢਾਉਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਸੋ ਇਹ ਗੱਡੀ ਨੂੰ ਕਢਾਉਣ ਬਾਰੇ ਵੀ ਉਹਨਾਂ ਵੱਲੋਂ ਜਿਹੜਾ ਸੋਚਿਆ ਗਿਆ। ਤਾਂ ਦੂਜੇ ਪਾਸੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਬਿਲਕੁਲ, ਹਾਂਜੀ ਭਾਈ।
ਕੀ ਕਾਹਦੇ ਵਾਸਤੇ ਗੱਡੀ ਕਢਾਉਣ ਨੂੰ ਕਹਿ ਰਹੇ ਹੋ?
ਮੈਂ ਨਹੀਂ ਕਹਿ ਰਿਹਾ, ਇੱਥੇ ਲੋਕ ਜਿਹੜੇ ਸੀਗੇ ਉਹ ਕਢਾ ਰਹੇ।
ਨਹੀਂ, ਕਾਹਦੇ ਵਾਸਤੇ ਗੱਡੀ ਕਢਾਉਣੀ ਆਪਾਂ ਉਹਦੀ? ਭਾਜੀ, ਸਾਰੇ ਹੀ ਬਿਮਾਰ ਆ ਯਾਰ। ਇੱਕ ਮਿੰਟ, ਸੁਣੋ ਸੁਣੋ, ਸਾਨੂੰ ਇੱਥੇ ਖੜਨ ਦਾ ਸ਼ੌਂਕ ਨਹੀਂ ਹੈਗਾ। ਬਾਬਾ ਸਾਹਿਬ ਦੇ ਜੋ ਉੱਥੇ ਹੋਇਆ ਤੁਹਾਨੂੰ ਪਤਾ, ਠੀਕ ਆ। ਅੱਜ ਬੰਦ ਦੀ ਕਾਲ ਅਸੀਂ ਤਾਂ ਦਿੱਤੀ ਆ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਇਹਨਾਂ ਸਾਰੇ ਵਾਸਤੇ ਖੜੇ ਹੋਏ ਆ। ਕੋਈ ਹਰ ਕੋਈ ਤੀਏ ਦਿਨ ਕੋਈ ਨਾ ਕੋਈ ਸ਼ਰਾਰਤ ਕਰ ਦਿੰਦਾ। ਅਸੀਂ ਇਹਨਾਂ ਦੀ ਗੱਡੀ ਨਹੀਂ ਕੱਢਣ ਦੇਵਾਂਗੇ ਜੀ। ਮੈਂ ਗੱਲ ਕਰਦਾ, ਦੱਸੋ ਕਿਹੜਾ ਮੋਰੇ ਆ?
ਝੂਠ ਬੋਲ ਰਿਹਾ ਨਹੀਂ, ਕੋਈ ਬਿਮਾਰ ਨਹੀਂ ਹੈਗਾ, ਕੋਈ ਬਿਮਾਰ ਨਹੀਂ ਹੈਗਾ ਉੱਥੇ, ਉਦਾਂ ਹੀ ਉਹ ਝੂਠ ਬੋਲ ਰਿਹਾ ਹੈਗਾ। ਇਹ ਥੋੜੀ
ਇੱਥੇ ਇੰਨੇ ਇੰਨੇ, ਇੱਕ ਮਿੰਟ, ਇੱਥੇ ਭਾਜੀ, ਇੱਥੇ ਇੰਨੇ ਪਰਸਨ ਖੜੇ ਆ, ਕੋਈ ਹਰ ਬੰਦਾ ਫ੍ਰੀ ਨਹੀਂ ਹੈਗਾ।
ਦੀ ਗੱਲ ਹੋਵੇ ਤਾਂ
ਸਭ ਆਪਣੇ ਕੰਮਾਂ ਤੇ ਲੱਗੇ, ਕੰਮ ਛੱਡ ਕੇ ਲੱਗੇ ਹੋਏ ਆ। ਆਏ ਦਿਨ ਸਾਡੇ ਨਾਲ ਸ਼ਰਾਰਤਾਂ ਹੁੰਦੀਆਂ ਬਾਬਾ ਸਾਹਿਬ ਨਾਲ, ਕਦੀ ਗ੍ਰੰਥ ਸਾਹਿਬ ਪਾੜਿਆ ਜਾਂਦਾ, ਕਦੀ ਕੁਛ ਹੁੰਦਾ, ਕਈ ਸੰਵਿਧਾਨ ਨੂੰ ਪਾੜਿਆ ਜਾਂਦਾ। ਤਾਂ ਅਸੀਂ ਗੱਡੀ ਨਹੀਂ ਜਾਣ ਦੇਵਾਂਗੇ। ਮੈਂ ਦੇਖ ਲੈਣਾ ਕਿਹੜਾ।
ਜਿਹਨੇ ਚੱਲਣੇ ਮੇਰੇ ਨਾਲ ਸਾਈਡ ਤੇ ਚੱਲੇ, ਮੈਂ ਦਿਖਾ ਲਿਆ ਨਾ ਤੁਹਾਨੂੰ ਬੰਦਾ।
ਜਿੱਥੇ ਬੈਠੇ ਆ।
ਆਹ ਦੇਖੋ ਨਾ ਜੀ, ਹੋਰ ਕੀ ਹੈ ਇਹ?
ਉਹਨਾਂ ਨੂੰ ਕਹਿ ਦੋ ਫੋਨ ਕਰਕੇ ਤੂੰ ਇਹਨੂੰ ਲੈ ਜਾਓ।
ਉਹਨਾਂ ਨੂੰ ਲੈ ਜਾਓ, ਗਰੀਬ ਆਦਮੀ ਉੱਥੇ ਜਿਹਦੇ ਕੋਲ ਪੱਲੇ ਪੈਸੇ ਨਹੀਂ, ਅਗਲੇ ਤਾਂ ਕੌਣ ਦੇ ਜਾਊਗਾ?
ਕਿਸੇ ਹੋਰ ਦੀ ਗੱਲ ਕਰਦੇ ਹੋ ਤੁਸੀਂ ਖੜੇ ਆ ਇੱਥੇ, ਤੁਹਾਡੇ ਵਰਗੇ ਨਹੀਂ ਹੈਗੇ।
ਕਿਸੇ ਹੋਰ ਦੀ ਡਿਊਟੀ ਲਾ ਦਿਓ ਆ, ਇੱਥੇ ਖੜਨਾ ਪੈਣਾ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਓ ਇੱਕ ਮਿੰਟ, ਇੱਕ ਮਿੰਟ, ਓ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਯਾਰ, ਇੱਕ ਸੈਕਿੰਡ, ਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿਸੇ ਨੂੰ ਬੈਂਸਨ ਦੀ ਕੋਈ ਲੋੜ ਨਹੀਂ, ਰੌਲਾ ਪਾਉਂਦਾ ਪਾਈ ਜੀ, ਖੜਾ ਆਪਣਾ, ਠੀਕ ਹੈ ਜੀ। ਇੱਥੇ ਹਰ ਬੰਦਾ, ਇੱਥੇ ਹਰ ਬੰਦਾ, ਇੱਥੇ ਹਰ ਬੰਦਾ
ਗਰੀਬ ਕੌਮ ਨਾਲ ਧੱਕਾ ਹੋ ਰਿਹਾ ਸੀ ਵੀ।
ਇਹਨਾਂ ਕੋਲ, ਇੱਕ ਮਿੰਟ, ਇਹਨਾਂ ਕੋਲ ਡੀਐਮਸੀਐਮਸੀ ਪਰਚੀ ਹੈਗੀ ਆ?
ਕੋਈ ਨਹੀਂ ਹੈਗਾ।
ਭਾਜੀ, ਜੇ ਇਹਨਾਂ ਕੋਲ ਡੀਐਮਸੀ, ਇੱਕ ਮਿੰਟ, ਜੇ ਇਹਨਾਂ ਕੋਲ ਡੀਐਮਸੀ, ਸੀਐਮਸੀ, ਅਪੋਲੋ ਦੀ ਪਰਚੀ ਹੈਗੀ, ਜਦੋਂ ਮੈਂ ਗੱਡੀ ਕਢਾ ਦਿੰਦਾ।
ਬਿਮਾਰ ਨਹੀਂ ਹੈਗਾ ਯਾਰ।
ਦੱਸੋ, ਮੈਂ ਕਢਾ ਦਿੰਦਾ ਗੱਡੀ। ਐਦਾਂ ਭਾਜੀ ਹਰ ਕੋਈ ਕਹਿ ਦੂੰਗਾ। ਹਾਂ, ਕਿਸੇ
ਸਰ, ਇੱਕ ਪਾਸੇ ਇਹ ਗੱਲ ਵੀ ਕਹੀ ਗਈ ਸੀਗੀ ਕਿ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਲੋੜ ਹੈਗੀ ਹੈ, ਜਿਨ੍ਹਾਂ ਨੂੰ ਜ਼ਰੂਰਤ ਸੀਗੀ, ਉਹਨਾਂ ਨੂੰ ਦਲਿਤ ਭਾਈਚਾਰੇ ਵੱਲੋਂ ਬਖੂਬੀ ਜਿਹੜਾ ਜਿਨ੍ਹਾਂ ਵੱਲੋਂ ਰੋਸ ਜਤਾਇਆ ਜਾ ਰਿਹਾ ਸੀਗਾ, ਉਹਨਾਂ ਵੱਲੋਂ ਉਹਨਾਂ ਨੂੰ ਬਕਾਇਦੀ ਜਿਹੜੀ ਉਹ ਰੋਡ ਹੈ ਉਹ ਕ੍ਰੋਸ ਕਰਨ ਦੀ ਜਿਹੜੀ ਹੈ ਕੀਤੀ ਜਾਊਗੀ, ਉਹਨਾਂ ਨੂੰ ਆਪਣੇ ਕੰਮਾਂ ਨੂੰ ਜਿਹੜਾ ਜਾਣ ਦਿੱਤਾ ਜਾਊਗਾ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ, ਜਿਨ੍ਹਾਂ ਨੂੰ ਪੇਸ਼ੈਂਟ ਦੀ ਕੋਲ ਜਾਣਾ ਵਾ ਜਾਂ ਜਿਨ੍ਹਾਂ ਨੂੰ ਦਵਾਈ ਲੈਣ ਜਾਣਾ ਹੈ, ਉਹਨਾਂ ਨੂੰ ਜਾਣ ਦਿੱਤਾ ਜਾਊਗਾ। ਇਦਾਂ ਦਾ ਜਿਹੜਾ ਗੱਲ ਕਹੀ ਗਈ ਸੀ।
ਭਾਜੀ, ਮੈਂ ਉੱਥੇ ਨਾ ਪੇਸ਼ੈਂਟ ਕਾਫੀ ਸੀ ਡੀਐਮਸੀ ਦੇ, ਸੀਐਮਸੀ ਦੇ, ਕੋਈ ਕੈਂਸਰ ਦੇ ਮਰੀਜ਼ ਸੀ, ਮੈਂ ਗੱਡੀ ਖੁਦ ਕਢਾ ਕੇ ਆਇਆ। ਭਾਜੀ, ਕੰਮ ਦੀ ਲੋੜ ਸਭ ਨੂੰ ਆ, ਸਾਨੂੰ ਲੋੜ ਨਹੀਂ ਕੰਮ ਦੀ, ਇਹਨਾਂ ਨੂੰ ਲੋੜ ਨਹੀਂ ਕੰਮ ਦੀ, ਇਹ ਕਾਹਦੇ ਵਾਸਤੇ ਇੱਥੇ ਖੜੇ ਆ? ਐਦਾਂ ਦਾ ਭਾਜੀ ਹਰ ਇੱਥੇ ਦਾ ਭਾਜੀ ਹਰ ਕੋਈ ਕਹੂੰਗਾ, ਫਿਰ ਖੜਨ ਦਾ ਫਾਇਦਾ ਕੀ ਆ? ਮੰਨ ਲਓ ਮੈਂ ਇਹਦੀ ਗੱਡੀ ਕੱਢ ਦੇਵਾਂ, ਆ ਭਾਜੀ ਕਹਿੰਦੇ ਮੇਰੀ ਵੀ ਕਢਾਓ। ਠੀਕ ਹੈ ਜੀ, ਇਹ ਤਾਂ ਕੰਮ ਸ਼ੁਰੂ। ਜੇ ਇਹਨਾਂ ਕੋਲ ਡੀਐਮਸੀ, ਸੀਐਮਸੀ, ਅਪੋਲੋ ਦੀ ਕੋਈ ਪਰਚੀ ਆ ਹਸਪੀਟਲ ਦੀ, ਤਾਂ ਮੈਂ ਗੱਡੀ ਕਢਾ ਕੇ ਆਉਂਗਾ ਜੀ। ਹੋਰ ਦੱਸੋ ਜੀ ਸਾਡਾ।
ਸੋ ਹੋਰ ਪਾਸੇ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਇੱਕ ਪਾਸੇ ਗੱਡੀ ਕਢਾਉਣ ਦੀ ਵੀ ਤਿਆਰੀ ਕੀਤੀ ਗਈ, ਤਾਂ ਦੂਜੇ ਪਾਸੇ ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਗੱਡੀਆਂ ਜਿਹੜੀਆਂ ਨੇ, ਅਗਰ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਤੇ ਅਸੀਂ ਉਹ ਗੱਡੀ ਕਢਾਉਣ ਬਾਰੇ ਜਿਹੜਾ ਕਵਾਂਗੇ। ਪਰ 2 ਮਿੰਟ ਗੱਲ ਜਿਹੜੀ ਹੈ ਮਾਤਾਵਾਂ ਨੇ ਵੀ ਕਰਨੀ ਜ਼ਰੂਰੀ, ਕਿਉਂਕਿ ਮਾਤਾ ਜੀ, ਤੁਸੀਂ ਇੱਥੇ ਬੈਠੇ ਹੋ ਇਕੱਠੇ ਹੋ ਕੇ, ਕੀ ਲੱਗਦਾ ਹੁਣ ਜਿਹੜਾ ਰੋਸ ਤੁਹਾਡੇ ਵੱਲੋਂ ਜਤਾਇਆ ਜਾ ਰਿਹਾ, ਕੀ ਲੱਗਦਾ, ਕੀ ਮੰਗਿਆ?
ਅਸੀਂ ਬਾਬਾ ਸਾਹਿਬ ਆ ਜਿਹੜਾ ਸਾਡਾ ਰੋਸ ਆ ਸਾਡਾ ਆ, ਜਿਹੜੇ ਸਾਡੇ ਵੱਡਿਆਂ ਆਪਣੇ ਗੁਰੂਆਂ ਪੀਰਾਂ ਦੇ ਜਿਹੜੇ ਸਟੈਚੂ ਭੰਨਦੇ ਆ ਇਦਾਂ ਦੇ ਪਾਪੀ ਜਿਹੜੇ, ਇਹਨਾਂ ਨੂੰ ਬੰਦ ਕਰਨਾ ਚਾਹੀਦਾ, ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ। ਸਾਡਾ ਇਹੀ ਰੋਸ ਆ ਬੇਟਾ।
ਬਿਲਕੁਲ, ਸੋ ਤਸਵੀਰਾਂ ਉਹ ਪ੍ਰਸ਼ਾਸਨਿਕ ਅਧਿਕਾਰੀ ਦੀ ਅਗਰ ਗੱਲ ਕਰੀਏ ਤਾਂ ਉਹ ਵੀ ਇੱਥੇ ਮੌਕੇ ਤੇ ਮੌਜੂਦ ਨੇ। ਹਾਲਾਂਕਿ ਉਹਨਾਂ ਵੱਲੋਂ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਜ਼ਿੰਮੇਵਾਰੀ ਨਾਲ ਨਿਭਾਈ ਜਾ ਰਹੀ ਹੈ, ਪਰ ਐਸਐਚਓ ਬਸਤੀ ਜੋਧੇਵਾਲ ਤੋਂ ਇੱਥੇ ਖੜੇ ਨੇ, ਸੋ ਗੱਲਬਾਤ ਕਰ ਲੈਂਦੇ ਆ ਕੀ ਕਹਿਣਾ। ਸਰ, ਇਸ ਜਗ੍ਹਾ ਦੇ ਉੱਤੇ ਖੜੇ ਹੋ, ਬਖੂਬੀ ਉਹਨਾਂ ਵੱਲੋਂ ਜਿਹੜਾ ਜਾਮ ਕੀਤਾ ਗਿਆ, ਪ੍ਰੋਟੈਸਟ ਲਗਾਤਾਰ ਕੀਤਾ ਜਾ ਰਿਹਾ, ਕੀ ਲੱਗ ਰਿਹਾ ਸਰ?
ਅਸੀਂ ਜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ। ਜਿਹੜੀ ਟ੍ਰੈਫਿਕ ਹੈ ਉਹਨੂੰ ਡਾਈਵਰਜਨ ਦਿੱਤੀ ਗਈ ਹੈ ਤੇ ਜਿਹੜੇ ਮੁਸਾਫਿਰ ਨੇ ਆਪਣੇ ਸਮੇਂ ਸਿਰ ਆਪਣੀ ਜਗ੍ਹਾ ਦੇ ਉੱਤੇ ਪਹੁੰਚਣਗੇ ਜੀ।
ਪਰ ਸਰ, ਅਗਰ ਗੱਲ ਕਰੀਏ ਤਾਂ ਕਾਫੀ ਜਾਮ ਨਜ਼ਰ ਆ ਰਿਹਾ। ਅਗਰ ਮੰਡੀ ਵੱਲ ਦੀ ਗੱਲ ਕਰੀਏ ਤਾਂ, ਅਗਰ ਲਾਡੋਵਾਲ ਦੀ ਗੱਲ ਕਰੀਏ ਤਾਂ ਹਰ ਪਾਸੇ ਜਿਹੜਾ ਜਾਮ ਨਜ਼ਰ ਆ ਰਿਹਾ, ਲੋਕਾਂ ਨੂੰ ਦਿੱਕਤਾਂ ਦਾ ਵੀ ਸਾਹਮਣਾ ਕਿਤੇ ਨਾ ਕਿਤੇ ਕਰਨਾ ਪੈ ਰਿਹਾ।
ਦੇਖੋ ਜੀ, ਅਸੀਂ ਡਾਈਵਰਜਨ ਦਿੱਤੀ ਹੈ ਸਬਜ਼ੀ ਮੰਡੀ ਦੀ, ਜੇ ਕਿਲੋਮੀਟਰ ਤੱਕ ਦੇਖ ਲਓਗੇ ਬਿਲਕੁਲ ਕੋਈ ਜਾਮ ਨਹੀਂ ਹੈਗਾ। ਆਹ 10 ਕੁ ਗੱਡੀਆਂ, ਇਹਨਾਂ ਨੂੰ ਵੀ ਅਸੀਂ ਬੈਕ ਕਰਾ ਕੇ ਕਢਵਾ ਰਹੇ ਹਾਂ ਜੀ।
ਸਰ, ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਨੇ ਉਹਨਾਂ ਨੂੰ ਜਿੱਦਾਂ ਜਾਮ ਦੇ ਵਿੱਚ ਲੱਗ ਜਾਂਦੇ, ਉਹਨਾਂ ਨੂੰ ਕਿੱਦਾਂ ਕ੍ਰੋਸ ਕੀਤਾ ਜਾ ਰਿਹਾ?
ਜਿਹੜੀਆਂ ਐਮਰਜੈਂਸੀ ਸੇਵਾਵਾਂ ਜੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੱਢਿਆ ਜਾ ਰਿਹਾ ਜੀ।
ਲਾਅ ਐਂਡ ਆਰਡਰ ਬਿਲਕੁਲ ਪਾਲਣਾ ਕੀਤੀ?
ਬਿਲਕੁਲ ਪਾਲਣਾ ਕੀਤੀ ਜਾ ਰਹੀ ਹੈ ਜੀ।
ਬਿਲਕੁਲ, ਸੋ ਦੱਸ ਦਈਏ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕਾਂ ਨੂੰ ਜਿਹੜਾ ਬਿਲਕੁਲ ਹੀ ਧਿਆਨ ਦਿੱਤਾ ਜਾ ਰਿਹਾ। ਜਿਹੜਾ ਅਗਰ ਟ੍ਰੈਫਿਕ ਦੀ ਗੱਲ ਕਰੀਏ ਤਾਂ, ਅਗਰ ਪਿੱਛੇ ਦੀ ਗੱਲ ਕਰੀਏ ਤਾਂ ਜਿਸ ਜਗ੍ਹਾ ਦੇ ਉੱਤੇ 1 ਕਿਲੋਮੀਟਰ ਦੇ ਦੂਰੀ ਤੱਕ ਜਿਹੜਾ ਰੋਡ ਹੈ ਉਹ ਜਾਮ ਹੈ, ਪਰ ਪਿੱਛੇ ਦੇਖ ਸਕਦੇ ਹੋ ਕਿ ਲੋਕਾਂ ਨੂੰ ਨਾਲ ਨਾਲ ਟ੍ਰੈਫਿਕ ਡਾਇਵਰਜਨ ਦਾ ਜਿਹੜਾ ਗੱਲ ਹੈ ਉਹਨਾਂ ਵੱਲੋਂ ਕਹੀ ਗਈ ਹੈ ਕਿ ਉਹ ਬਖੂਬੀ ਉਹਨਾਂ ਵੱਲੋਂ ਡਿਊਟੀ ਜਿਹੜੀ ਨਿਭਾਈ ਜਾ ਰਹੀ, ਤਾਂ ਲੋਕਾਂ ਨੂੰ ਜਿਹੜੀ ਦਿੱਕਤਾਂ ਹੈਗੀਆਂ ਉਹ ਦਿੱਕਤਾਂ ਦਾ ਜਿਹੜਾ ਉਹਨਾਂ ਵੱਲੋਂ ਵੀ ਜਿਹੜਾ ਸਾਹਮਣਾ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਦੂਜੇ ਪਾਸੇ ਦੀ ਗੱਲ ਕਰ ਦਈਏ ਤਾਂ ਦੇਖ ਸਕਦੇ ਹੋ ਜਲੰਧਰ ਬਾਈਪਾਸ ਵੱਲ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ ਸਮਰਾਲਾ ਚੌਕ ਤੋਂ, ਸੋ ਉਸ ਰੋਡ ਦੇ ਉੱਤੇ ਜਿਹੜੀਆਂ ਮਹਿਲਾਵਾਂ ਵੀ ਨਾਲ ਨਾਲ ਬੈਠੀਆਂ ਹੋਈਆਂ ਨੇ ਇਸ ਰੋਡ ਦੇ ਉੱਤੇ, ਬਿਲਕੁਲ ਬਖੂਬੀ ਉਹਨਾਂ ਵੱਲੋਂ ਜਿਹੜਾ ਜਾਮ ਜਿਹੜਾ ਕੀਤਾ ਗਿਆ ਵਾ, ਉਹਨਾਂ ਵੱਲੋਂ ਇਹ ਜਿਹੜੀ ਹੈ ਗੱਲ ਕਹੀ ਗਈ ਸੀ। ਬਾਹਰ ਦੀ ਤੁਹਾਨੂੰ ਫਿਰ ਤੋਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਮੇਨ ਰੋਡ ਸਮਰਾਲਾ ਚੌਕ ਤੋਂ ਜਲੰਧਰ ਬਾਈਪਾਸ ਵੱਲ ਨੂੰ ਆਉਣ ਵਾਸਤੇ ਜਿਹੜਾ ਦੇਖ ਸਕਦੇ ਹੋ ਕਿ ਪੂਰਾ ਮੇਨ ਰੋਡ ਜਿਹੜਾ ਹੈ ਜਾਮ ਕੀਤਾ ਹੋਇਆ, ਲਾਡੋ ਵੱਲ ਨੂੰ ਜਾਣ ਵਾਸਤੇ ਪੂਰਾ ਰੋਡ ਜਿਹੜਾ ਮੇਨ ਰੋਡ ਹੈ ਜਾਮ ਕੀਤਾ ਹੋਇਆ। ਸੋ ਲੁਧਿਆਣੇ ਦੀ ਚੱਪੇ ਚੱਪੇ ਦੀਆਂ ਅਪਡੇਟ ਲੈ ਕੇ ਦੁਬਾਰਾ ਤੋਂ ਰੂਬਰੂ ਹੋਵਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਣੀ ਨਾਲ। ਧੰਨਵਾਦ।